ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਆਪਣੇ ਪੋਟ ਜਿਹੜੇ ਪੇਂਟ ਪਹਿਲਾਂ ਵੀ ਕੀਤੇ ਹੋਏ ਸੀ, ਥੋੜ੍ਹੇ ਜਿਹੇ ਖਰਾਬ ਹੋ ਗਏ ਤੇ ਥੋੜ੍ਹੇ ਜਿਹੇ ਮੈਂ ਕੁਛ ਹੋਰ ਕਰਕੇ ਤੁਹਾਨੂੰ ਦੱਸਾਂਗੀ। ਤੇ ਚਲੋ ਆਪਾਂ ਕਰਦੇ ਹਾਂ। ਇਹ ਇਹ ਦੇਖੋ, ਇਹ ਮੈਂ ਨਾਰੀਅਲ ਦਾ, ਇਹਦੇ ਚੋਂ ਆਪਾਂ ਨੇ ਨਾਰੀਅਲ ਦਾ ਪਾਣੀ ਪੀ ਲਿੱਤਾ ਤੇ ਉਸ ਤੋਂ ਬਾਅਦ ਇਹਨੂੰ ਮੈਂ ਸੁੱਕਣ ਲਈ ਰੱਖ ਦਿੱਤਾ, ਇੱਥੋਂ ਉਹਦਾ ਮੂੰਹ ਕੱਟ ਕੇ। ਮੈਂ ਹੈ ਨਹੀਂ ਸੀ ਮੇਰੇ ਕੋਲ, ਤੇ ਮੈਂ ਤੁਹਾਨੂੰ ਕੱਟ ਕੇ ਦਿਖਾਉਂਦੀ। ਫਿਰ ਇਹ ਗਿੱਲਾ ਹੁੰਦਾ ਤੇ ਇਹਦੇ ਵਿੱਚ ਨਾ ਕੋਈ ਤਿੱਖੀ ਚੀਜ਼ ਕਰਕੇ ਇਹ ਮੈਂ ਤਿੰਨ ਇੱਥੇ ਹੋਲ ਕਰ ਲਏ, ਠੀਕ ਹੈ। ਇਹ ਦੇਖੋ, ਤੇ ਇਹਦੇ ਵਿੱਚ ਇਹਦੇ 'ਚ ਮੈਂ ਪੇਚ ਲਗਾਏ ਹੈ, ਕਿਸੇ ਵਿੱਚ ਹੋਲ ਕੀਤੇ ਹੈ ਤੇ ਆਪਾਂ ਜਿਵੇਂ ਵੀ ਕਰ ਸਕਦੇ। ਇਹ ਮੈਂ ਪੇਚ ਲਗਾ ਲਏ ਹੋਲ ਕਰਕੇ ਨਾ, ਇਹ ਕੱਸ ਲਏ ਤੇ ਇਹਦੇ ਨਾਲ ਇਹ ਤਾਰਾਂ ਦਾ ਮੈਂ ਹੈਂਗ ਕਰਨ ਵਾਸਤੇ ਲਟਕਾ ਲਿਆ। ਤੇ ਇਹਦੇ ਵਿੱਚ ਛੋਟੇ ਛੋਟੇ ਪੌਦੇ ਇਹਦੇ 'ਚ ਕਾਫੀ ਦੇਰ ਤੱਕ ਚੱਲ ਜਾਂਦੇ ਹੈ। ਤੇ ਇਹ ਦੇਖੋ, ਲਟਕਾ ਕੇ ਬੜਾ ਹੀ ਪਿਆਰਾ ਲੱਗਦਾ। ਤੇ ਇਹਨੂੰ ਮੈਂ ਪੇਂਟ ਕੀਤਾ ਹੋਇਆ ਸੀ ਪਹਿਲਾਂ, ਤੇ ਹੁਣ ਮੈਂ ਇਹ ਬਰਸਾਤ ਵਿੱਚ ਖਰਾਬ ਹੋ ਗਏ, ਤਿੰਨ ਚਾਰ ਸਾਲ ਹੋ ਗਏ ਇਹਨਾਂ ਨੂੰ ਕੀਤਿਆਂ। ਤੇ ਹੁਣ ਮੈਂ ਥੋੜ੍ਹਾ ਥੋੜ੍ਹਾ ਇਹਨਾਂ ਦੀ ਰੈਨੋਵੇਸ਼ਨ ਕਰਦੀ ਹਾਂ। ਤੇ ਇਹ ਦੇਖੋ, ਆਪਾਂ ਇਹਨਾਂ ਨੂੰ ਇਸ ਤਰ੍ਹਾਂ ਪੇਂਟ ਕਰਾਂਗੇ। ਤੁਸੀਂ ਆਪਣੀ ਪਸੰਦ ਦੇ ਕੋਈ ਵੀ ਕਲਰ ਲਗਾ ਸਕਦੇ ਹੋ। ਇਹ ਦੇਖੋ ਜੀ, ਆਪਾਂ ਥੱਲੇ ਮੈਂ ਇਹਦਾ ਡਾਰਕ ਕਲਰ ਲਗਾਵਾਂਗੀ ਤੇ ਉੱਪਰ ਲਾਈਟ ਕਲਰ ਲਗਾਵਾਂਗੀ, ਠੀਕ ਹੈ। ਥੋੜਾ ਜਿਹਾ ਪਹਿਲਾਂ ਮੇਰਾ ਜ਼ਿਆਦਾ ਲਾਈਟ ਲੱਗਿਆ ਹੋਇਆ ਸੀ, ਇਹਦੇ ਉੱਪਰ ਮੈਂ ਥੋੜ੍ਹੇ ਜਿਹੇ ਨਾ ਕੋਈ ਡਾਟਸ ਪਾ ਦਾਂਗੀ ਡਾਰਕ ਕਲਰ ਦੇ, ਤੇ ਇਹਦੀ ਫਿਰ ਥੋੜ੍ਹੀ ਜਿਹੀ हाँ जी, इसके ऊपर थोड़ा सा
हिंदी क्यों बोल रही है?
इन ਇਹਦੇ ਉੱਪਰ ਥੋੜ੍ਹੇ ਜਿਹੇ ਡਾਟ ਲਗਾ ਕੇ ਥੋੜ੍ਹਾ ਜਿਹਾ ਡੈਕੋਰੇਸ਼ਨ ਕਰ ਦਿੰਦੇ ਹਾਂ ਆਪਾਂ। कुछ भी कर दो, चाहे ड्राइंग ना आती हो तब भी।
फिर हिंदी।
ਚਾਹੇ ਡਰਾਇੰਗ ਨਾ ਆਉਂਦੀ ਹੋਵੇ ਤਾਂ ਵੀ ਇਹਦੇ ਡਾਟਸ ਲਗਾ ਦਿਓ, ਕੁਛ ਵੀ ਕਿਸੇ ਤਰੀਕੇ ਨਾਲ ਇਹਦੀ ਡੈਕੋਰੇਸ਼ਨ ਕਰ ਦਿਓ। ਇਹ ਟੰਗੇ ਹੋਏ ਨਾ ਦੂਰੋਂ ਬਹੁਤ ਸੋਹਣੇ ਲੱਗਦੇ ਆ।
ਵੱਡੇ ਛੋਟੇ ਕੁਝ ਵੀ। ਚਲੋ, ਇਹ ਸਾਡਾ ਹੋ ਗਿਆ ਤਿਆਰ। ਹੁਣ ਆਪਾਂ ਦੂਸਰਾ ਕਰਦੇ ਹਾਂ। ਇਹ ਦੇਖੋ ਜੀ, ਇਹਦੇ ਤੇ ਆਪਾਂ ਸਾਰਾ ਰੈੱਡ ਕਲਰ ਕਰਾਂਗੇ ਕਿਉਂਕਿ ਮੇਰਾ ਪਹਿਲਾਂ ਵੀ ਰੈੱਡ ਹੋਇਆ ਹੋਇਆ ਸੀ। ਇਹ ਨਾ ਥੋੜਾ ਜਿਹਾ ਇਹਨਾਂ ਨੂੰ ਪਕੜ ਲੈਂਦੀ ਹਾਂ ਉੱਪਰ ਕਿ ਗੰਦੇ ਨਹੀਂ ਹੋਣਗੇ ਨੀਚੇ, ਕਲਰ ਨਹੀਂ ਇਹਨਾਂ ਨੂੰ ਲੱਗੇਗਾ। ਇਹ ਸੁੱਕ ਵੀ ਬੜੀ ਜਲਦੀ ਜਾਂਦਾ। ਇਹ ਨਾ ਫੈਬਰਿਕ ਕਲਰ ਹੈ ਸਾਰੇ, ਨਾ ਇਹ ਹੱਥ ਇਹਦੇ ਨਾਲ ਗੰਦੇ ਹੋਣ। ਤੇ ਇਹ ਮੈਂ ਟਾਈ ਐਂਡ ਡਾਈ ਦੀ ਵੀ ਉਹ ਪਾਈ ਹੋਈ ਹੈ ਇੱਕ ਆਪਣੀ ਵੀਡੀਓ, ਚੁੰਨੀ ਡਾਈ ਕੀਤੀ ਸੀ, ਇੱਕ ਲੈਸ ਡਾਈ ਕੀਤੀ ਸੀ, ਇਹ ਉਹੀ ਕਲਰ ਹੈ। ਦੂਸਰੇ ਰੰਗਾਂ ਨਾਲ ਤਾਂ ਹੱਥ ਬੜੇ ਖਰਾਬ ਹੁੰਦੇ ਆ, ਕੱਪੜੇ ਜਿੱਥੇ ਲੱਗ ਜਾਏ, ਕੱਪੜੇ ਤਾਂ ਚਲੋ ਇਹ ਵੀ ਨਹੀਂ ਉਤਰਦਾ, ਪਰ ਹੱਥ ਫਟਾਫਟ ਸਾਫ਼ ਹੋ ਜਾਂਦੇ ਆ, ਕੋਈ ਬਹੁਤਾ ਖਲਾਰਾ ਨਹੀਂ ਪੈਂਦਾ। ਇਹ ਦੇਖੋ ਜੀ, ਅਲੱਗ-ਅਲੱਗ ਥੋੜ੍ਹਾ ਜਿਹਾ ਇਹਦੇ ਥੋੜ੍ਹੇ ਜਿਹੇ ਤੇ ਕੱਟ ਬਣਾ ਦਿੱਤੇ, ਅਲੱਗ-ਅਲੱਗ ਥੋੜ੍ਹੀ ਜਿਹੀ ਸ਼ੇਪ ਦੇ ਦਿੱਤੀ। ਉੱਤੇ ਯੈਲੋ ਕਲਰ ਆਪਾਂ ਲਗਾ ਦਾਂਗੇ, ਨੀਚੇ ਸਾਰਾ ਹੀ ਰੈੱਡ ਕਲਰ। ਇਹ ਦੇਖੋ ਕਿੰਨਾ ਬ੍ਰਾਈਟ ਕਲਰ। ਮੈਂ ਕੁਛ ਨਾ ਜਿਹੜੇ ਕਲਰ ਬਚੇ ਹੋਏ ਆ ਉਹ ਵੀ ਯੂਜ਼ ਕਰ ਰਹੀ ਹਾਂ। ਇਹ ਚਲੋ ਇਹਨਾਂ ਨੂੰ ਵੀ ਖਤਮ ਕਰੋ ਤੇ ਇਹ ਅਲੱਗ-ਅਲੱਗ ਕਲਰ ਸਾਡੇ Garden ਦੀ ਸਜਾਵਟ ਬਣ ਜਾਏਗੀ। ਕੁਛ ਗਰਮੀਆਂ 'ਚ ਫੁੱਲ ਘੱਟ ਹੁੰਦੇ ਆ ਤਾਂ ਇਹ ਕਲਰਫੁੱਲ ਹੋ ਜਾਏਗਾ, ਇਹ ਵੱਖਰੇ ਵੱਖਰੇ ਰੰਗਾਂ ਦੇ ਪੋਟਸ ਨਾਲ ਵੀ। ਇਹਨੂੰ ਮੈਂ ਥੋੜ੍ਹੀ ਥੋੜ੍ਹੀ ਦੂਰੀ 'ਤੇ ਕਿਸੇ ਅੰਬ ਦੇ, ਨਿੰਬੂ ਦੇ ਪੇੜ ਦੇ ਸਾਈਡਾਂ 'ਤੇ ਕੋਈ ਵੀ ਛੋਟੀ ਛੋਟੀ ਟਾਹਣੀ ਉੱਥੇ ਲਟਕਾ ਦਿਆਂਗੀ ਤੇ ਬਹੁਤ ਸੋਹਣੇ ਲੱਗਦੇ ਆ। ਤੁਹਾਨੂੰ ਮੈਂ ਕਰਕੇ ਨਾ ਦਿਖਾਵਾਂਗੀ ਫਿਰ ਸਾਰੇ। ਇਹ ਦੇਖੋ, ਵਾਈਟ ਬੋਤਲ ਦੇ ਉੱਪਰ ਮੈਂ ਇਸ ਤਰ੍ਹਾਂ ਦਾ ਫੇਸ ਜਿਹਾ ਥੋੜ੍ਹਾ ਜਿਹਾ ਆਈਜ਼ ਬਣਾ ਦਿੱਤੀ ਹੈ। ਤੇ ਇਹ ਆਪਾਂ ਕਿਸ ਤਰ੍ਹਾਂ ਬਣਾਉਣਾ, ਮੈਂ ਇਸ ਪਾਸੇ ਤੁਹਾਨੂੰ ਕਰਕੇ ਦਿਖਾਉਂਦੀ ਹਾਂ। ਇਹ ਮੈਂ ਪੈਨਸਲ ਨਾਲ ਇਹ ਦੋ ਅੱਖਾਂ ਬਣਾ ਲਈਆਂ ਇਸ ਤਰ੍ਹਾਂ। ਇਹ ਦੇਖੋ, ਇਹ ਮੈਂ ਦੋ ਲੀਟਰ ਦੀ ਬੋਤਲ ਨੂੰ ਕੱਟ ਕੇ ਉੱਪਰੋਂ ਤੇ ਇਹ ਇਹਦਾ ਨਿਚਲਾ ਉੱਪਰਲਾ ਹਿੱਸਾ ਥੱਲੇ ਕਰ ਲਿਆ। ਇਹ ਮੈਂ ਗਰਮ ਉਹਦੇ ਨਾਲ ਕੋਈ ਚੀਜ਼ ਤਿੱਖੀ ਲੈ ਕੇ ਤੇ ਮੈਂ ਚਾਰ ਹੋਲ ਕਰਕੇ ਵਿੱਚ ਮਿੱਟੀ ਭਰ ਕੇ ਇੱਥੇ ਮੈਂ ਹੋਲ ਕਰ ਲਏ ਵੀ ਐਕਸਟਰਾ ਜਿਹੜਾ ਪਾਣੀ ਉਹ ਨਿਕਲ ਜਾਵੇ। ਤੇ ਇਹਦਾ ਇਸ ਤਰ੍ਹਾਂ ਆਈਜ਼ ਤੇ ਮੂੰਹ ਥੋੜ੍ਹਾ ਜਿਹਾ ਬਣਾ ਦਿੱਤਾ, ਡੈਕੋਰੇਸ਼ਨ ਜਿਹੀ ਹੋ ਜਾਂਦੀ ਹੈ।
ਤੇ ਇਹ ਦੇਖੋ, ਇਹ ਆਈਜ਼ ਮੈਂ ਪੈਨਸਲ ਨਾਲ ਡਰਾ ਕਰ ਲਈਆਂ। ਇਹ ਅੱਖ ਬਣਾ ਕੇ ਤੇ ਵਿੱਚ ਇਹ ਕਰਤਾ, ਥੋੜ੍ਹਾ ਐਨਕ ਜਿਹੀ ਸ਼ੋ ਹੋ ਜਾਏਗੀ, ਤੇ ਇਹ ਮੂੰਹ ਥੋੜ੍ਹਾ ਟੇਢਾ ਜਿਹਾ ਕਾਰਟੂਨ ਟਾਈਪ ਬਣਾ ਲਿਆ, ਠੀਕ ਹੈ। ਇਹ ਵਾਈਟ ਮੇਰਾ ਪੇਂਟ ਹੋਇਆ ਹੋਇਆ ਤੇ ਮੈਂ ਇਹਦੇ ਉੱਤੇ ਤੁਹਾਨੂੰ ਇਹ ਆਈਸ ਬਣਾ ਕੇ ਦੱਸਦੀ ਹਾਂ। ਇਹ ਦੇਖੋ, ਇਹ ਇਸ ਤਰ੍ਹਾਂ ਹੀ ਆਪਾਂ ਨੇ ਇਹਨੂੰ ਡਰਾ ਕਰ ਲੈਣਾ। ਇਹ ਦੇਖੋ ਜੀ, ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਕਰ ਲਿਆ, ਠੀਕ ਹੈ। ਤੇ ਇਹਦੇ ਵਿੱਚ ਦੋਨਾਂ ਤੇ ਆਪਾਂ ਨੇ ਇਹ ਇਸ ਤਰ੍ਹਾਂ ਆਈਸ ਬਣਾਤੀਆਂ। ਇਹ ਵਾਈਟ ਪੇਂਟ ਮੇਰਾ ਠੀਕ ਸੀ ਪਹਿਲਾਂ ਦਾ ਹੀ, ਤਾਂ ਮੈਂ ਇਹਨੂੰ ਦੁਬਾਰਾ ਨਹੀਂ ਕੀਤਾ। ਇਹ ਦੇਖੋ ਜੀ, ਇਹ ਨਾ ਸਰਸੋਂ ਦੇ ਤੇਲ ਵਾਲੀ ਸੀ ਬੋਤਲ, ਤੇ ਇਹਨੂੰ ਮੈਂ ਇਸ ਤਰ੍ਹਾਂ ਸਕੇਅਰ ਕੱਟ ਲਿਆ ਇੱਥੋਂ, ਇੱਕ ਇੱਥੋਂ ਕੱਟ ਲਿਆ ਪੈਨਸਲ ਦਾ ਨਿਸ਼ਾਨ ਲਾ ਕੇ ਤੇ ਛੋਟੀ ਕੈਂਚੀ ਨਾਲ, ਤੇ ਇਹ ਇਹਦੀਆਂ ਆਈਜ਼ ਬਣਾ ਲਈਆਂ। ਇਹ ਇਹਦੀ ਆਈਜ਼ ਦੀ ਲੁੱਕ ਇਸ ਤਰ੍ਹਾਂ ਕਿ ਜਿਵੇਂ ਨੀਚੇ ਨੂੰ ਦੇਖ ਰਿਹਾ, ਠੀਕ ਹੈ। ਬਸ ਇਹਨੂੰ ਥੋੜ੍ਹਾ ਜਿਹਾ ਆਪਾਂ ਡਾਰਕ ਕਰ ਦਿੰਦੇ ਹਾਂ। ਇਹ ਲਾਈਟ ਕਲਰ ਜ਼ਿਆਦਾ ਸੀ, ਇਹ ਨਾ ਜ਼ਿਆਦਾ ਲਿਕੁਇਡ ਹੋ ਗਿਆ ਸ਼ਾਇਦ ਤਾਂ।
ਬਸ ਇਹਦੀਆਂ ਅੱਖ ਦੀਆਂ ਪਲਕਾਂ ਬਣੀਆਂ ਹੋਈਆਂ, ਠੀਕ ਹੈ। ਬਸ ਇਹਨੂੰ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਤਾ। ਹਾਂਜੀ, ਮੇਰਾ ਪੇਂਟਿੰਗ ਦਾ ਕੰਮ ਹੋ ਗਿਆ ਪੂਰਾ। ਅਤੇ ਇਹ ਆਪਾਂ ਹੁਣ ਮੈਂ ਥੋੜ੍ਹਾ ਜਿਹਾ ਤੁਹਾਨੂੰ ਆਪਣੇ Garden ਦੇ ਦਿਖਾਉਂਦੀ ਹਾਂ। ਇਹ ਦੇਖੋ, ਇਹ ਦੇਖੋ ਜੀ। ਅਤੇ ਇਹ ਮੇਰੇ ਪੇਂਟ ਕੀਤੇ ਹੋਏ ਸਾਰੇ ਜਿਹੜੇ, ਇਹ ਮੈਂ ਕੁਛ ਪੱਥਰ ਪੇਂਟ ਕੀਤੇ ਹੈ। ਇਹ ਵੀ ਮੇਰੇ ਕੁਛ ਪਹਿਲਾਂ ਦੇ ਕੀਤੇ ਹੋਏ ਸੀ, ਕੁਛ ਥੋੜ੍ਹੀ ਜਿਹੀ ਹੁਣ ਰੈਨੋਵੇਸ਼ਨ ਕਰ ਦਿੱਤੀ। ਅਤੇ ਇਹ ਮੇਰੇ ਸਾਰੇ ਲਗਾਏ ਹੋਏ ਆ। ਇਹ ਦੇਖੋ, ਇਹ ਸਾਰੇ ਮੇਰੇ Garden ਦੇ ਮੈਂ ਪੌਦੇ ਜਿਹੜੇ ਲਗਾਏ ਹੋਏ ਆ, ਠੀਕ ਹੈ। ਇਹ ਦੇਖੋ ਚਿੜੀਆਂ ਦਾ, ਇਹ ਦੇਖੋ ਮੇਰੇ ਲਟਕਣ ਵਾਲੇ, ਦੇਖੋ ਜੀ। ਇਹ ਦੇਖੋ ਜੀ, ਕਬੂਤਰ ਬੈਠਾ ਹੋਇਆ ਮੇਰੇ। ਇਹ ਮੈਂ ਕੁਛ ਗਮਲੇ ਮੇਰੇ ਨਾ ਖਾਲੀ ਹੈ ਹੁਣ, ਕਿਉਂਕਿ ਸਰਦੀਆਂ ਦੇ ਫਲਾਵਰ ਖਤਮ ਹੋ ਗਏ, ਅਤੇ ਇਹ ਮੈਂ ਅਜੇ ਲਗਾਉਣੇ ਹੈ।
ਇਹ ਮੈਂ ਮੈਂਗੋ ਦੇ ਪੇੜ ਨਾਲ ਵਿੱਚੇ ਲਟਕਾ ਦਿੰਦੀ ਹਾਂ ਕੁਛ ਪੌਦੇ। ਇਹ ਹਾਲੀ ਮੇਰੇ ਖਾਲੀ ਪਏ ਆ, ਲਗਾਉਣ ਵਾਲੇ ਆ। ਇਹ ਨਿੰਬੂ ਦਾ ਐਤਕੀ ਮੇਰੇ ਅੰਬ ਦਾ ਫਲ ਪਿਆ ਹੀ ਨਹੀਂ, ਪਤਾ ਨਹੀਂ। ਪਿਛਲੀ ਵਾਰ ਤਾਂ ਬਹੁਤ ਪਿਆ ਸੀ, ਪਹਿਲੀ ਵਾਰੀ ਪਿਆ ਸੀ ਪਿਛਲੇ ਸਾਲ, ਤੇ ਐਤਕੀ ਪਿਆ ਹੀ ਨਹੀਂ। ਇਹ ਬਨਾਰਸੀ ਲੰਗੜਾ, ਪਤਾ ਨਹੀਂ, ਮੈਂ ਸਗੋਂ ਸੋਚਦੀ ਕਿ ਸੀ ਕਿ ਮਾਲੀ ਨੂੰ ਪੁੱਛਾਂਗੀ ਇਹ ਵੀ ਕਿਉਂ ਨਹੀਂ ਲੱਗਿਆ ਐਤਕੀ ਫਲ। ਇਹ ਮੇਰਾ ਨਿੰਬੂ ਦਾ ਪੇੜ, ਇਹ ਛੋਟਾ ਜਿਹਾ ਆਲਣਾ, ਇਸ ਇਸ ਚਿੜੀ ਨੇ ਘੋਂਸਲਾ ਬਣਾਇਆ ਹੋਇਆ। ਇਹ ਦੇਖੋ, ਦੇਖੋ, ਇਹ ਮੇਰਾ ਕੜੀ ਪੱਤਾ ਤੇ ਪਪੀਤਾ। ਜਗ੍ਹਾ ਥੋੜ੍ਹੀ ਹੈ ਪਰ ਮੈਂ ਪੌਦੇ ਬੜੇ ਲਾਏ ਹੋਏ ਆ। ਤੇ ਇਹ ਅੰਜੀਰ ਦਾ, ਇਹ ਅਜੇ ਤੱਕ ਵੀ ਨਾ ਨਹੀਂ ਲੱਗੀ। ਦੇਖੋ ਹੁਣ ਇਸ ਸਾਲ ਲੱਗੇਗੀ ਕਿ ਨਹੀਂ। ਚਲੋ ਠੀਕ ਹੈ ਜੀ, ਮੈਂ ਹੁਣ ਵੀਡੀਓ ਇੱਥੇ ਆਪਣੀ ਖਤਮ ਕਰਦੀ ਹਾਂ। ਜੇ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਖੁਸ਼ ਰਹੋ।